ਅੱਜ ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ ਕਿ ਅਕਾਲੀ ਦਲ ਦੀ ਜੜ੍ਹਾਂ ਵਿੱਚ ਤੇਲ ਪਾ ਕੇ ਉਹਨਾਂ ਖੋਰਾ ਲਾਉਣ 'ਚ ਕੋਈ ਕਸਰ ਨਹੀਂ ਛੱਡੀ ਉਸ ਉਮੀਦਵਾਰ ਨੇ। ਉਸ ਹਲਕਾ ਇੰਚਾਰਜ ਦੀ ਬਦੌਲਤ ਸਾਡਾ ਅਕਾਲੀ ਦਲ ਦਾ ਟਕਸਾਲੀ ਪਰਿਵਾਰ, ਪੀੜ੍ਹੀ ਦਰ ਪੀੜ੍ਹੀ ਪਾਰਟੀ ਦਾ ਸਾਥ ਦੇਣ ਵਾਲੇ ਸਾਡੇ ਵਰਕਰ ਨਿਰਾਸ਼ ਹੋ ਕੇ ਘਰੇ ਬੈਠੇ ਸੀ, ਦੁਖੀ ਹੋ ਕੇ ਘਰੇ ਬੈਠੇ ਸੀ, ਕੋਈ ਇੱਜ਼ਤ ਮਾਨ ਨਹੀਂ ਸੀ। ਪਾਰਟੀ ਦੀ ਤਾਂ ਕੀ ਗੱਲ ਕਰਨੀ ਹੈ, ਸਾਰਾ ਹੰਕਾਰ ਹੀ ਮੇਰੇ ਤਾਈਂ, ਮੇਰੇ ਨਾਲ ਜੁੜੇ ਹੋ ਤਾਂ ਨਾਲ ਲੱਗੋ, ਨਹੀਂ ਤਾਂ ਨਿਕਲ ਜਾਓ। ਇਸ ਹਲਕੇ ਦੇ ਲੋਕੀ ਇੰਨੇ ਤਪੇ ਹੋਏ ਸੀ ਕਿ ਉਹ ਆਪਦੇ ਪ੍ਰਧਾਨ ਤੱਕ ਨਹੀਂ ਪਹੁੰਚ ਕਰ ਸਕਦੇ ਸੀ, ਮੇਰੇ ਤਾਈਂ ਨਹੀਂ ਪਹੁੰਚ ਕਰਦੇ ਸੀ, ਸਾਡੇ ਘਰ ਤਾਈਂ ਨਹੀਂ ਪਹੁੰਚ ਕਰ ਸਕਦੇ ਸੀ। ਜੇ ਗਲਤੀ ਦੇ ਨਾਲ ਆ ਗਏ ਤਾਂ ਉਹਨਾਂ ਦੀ ਬੇਇੱਜ਼ਤੀ ਕੀਤੀ ਜਾਂਦੀ ਸੀ। ਬਤੌਰ ਮੈਂਬਰ ਆਫ ਪਾਰਲੀਮੈਂਟ ਮੈਨੂੰ ਉਹ ਦਿਨ ਯਾਦ ਨੇ ਜਦ ਖਾਨਾ ਸਾਹਿਬ ਦੇ ਨਾਲ ਹਰ ਪਿੰਡ 'ਚ ਕਈ ਵਾਰੀ ਸਾਡੇ ਸੰਗਤ ਦਰਸ਼ਨ ਹੁੰਦੇ ਸੀ। ਇੱਕ ਪੜ੍ਹੇ ਲਿਖੇ ਅਫਸਰ, ਪਰਿਵਾਰਕ ਮੈਂਬਰ ਨੂੰ ਇਸ ਇਲਾਕੇ ਦਾ ਸੇਵਾ ਇਸ ਕਰਕੇ ਦਿੱਤੀ ਸੀ ਕਿਉਂਕਿ ਬਾਦਲ ਸਾਹਿਬ ਦੇ ਰਿਸ਼ਤੇਦਾਰ ਹੋਣ ਦੇ ਨਾਤੇ, ਪੜ੍ਹੇ ਲਿਖੇ ਹੋਣ ਦੇ ਨਾਤੇ ਆਪਾਂ ਇਸ ਇਲਾਕੇ ਵਿੱਚ ਵੱਧ ਸੇਵਾ ਕਰ ਸਕੀਏ, ਵਿਕਾਸ ਕਰ ਸਕੀਏ। ਤਾਂ ਮੈਨੂੰ ਮਾਣ ਹੈ ਜੇ ਤੁਹਾਡੇ ਮੋਗਿਆਂ ਦੇ ਉੱਤੇ ਮੋਟਰਾਂ ਲਾਈਆਂ, ਇਹ ਖਾਨਾ ਸਾਹਿਬ ਦੀ ਵਿਜ਼ਨ ਸੀ, ਜਿੱਥੇ Punjab ਦੇ ਕਿਤੇ ਨਹੀਂ ਹੋ ਸਕਦਾ, ਕਿਵੇਂ ਕਰਨਾ, ਤੁਹਾਡਾ ਪਾਣੀ ਕਿਵੇਂ ਪੂਰੇ ਕਰਨਾ, ਪਰ ਰਲ ਮਿਲ ਕੇ ਸਾਡੀ ਸਰਕਾਰ ਨੇ ਤੁਹਾਡੀ ਆ ਸੇਵਾ ਕੀਤੀ। ਚਲੋ ਹਾਲਾਤ ਇਹੋ ਜਿਹੇ ਹੋਏ, ਲੋਕਾਂ ਦੀ ਮੰਗ ਸੀਗੀ, ਨਵਾਂ ਉਮੀਦਵਾਰ ਆਇਆ, ਲੇਕਿਨ ਮੈਨੂੰ ਅਫਸੋਸ ਕਿ ਉਸ ਉਮੀਦਵਾਰ ਨੇ ਜਿੱਥੇ ਮੈਨੂੰ ਐਮਪੀ ਦੀ ਗ੍ਰਾਂਟ ਤੱਕ ਨਹੀਂ ਲਗਾਉਣ ਦਿੱਤੀ, ਕਿਸੇ ਦੇ ਸੁੱਖ ਵਿੱਚ ਉਹਨਾਂ ਦਾ ਦੁੱਖ ਵੀ ਨਹੀਂ, ਸੁੱਖ ਜਾਂ ਦੁੱਖ ਵਿੱਚ ਸਾਂਝ ਤੱਕ ਨਹੀਂ ਪਾਉਣ ਦਿੱਤੀ, ਤੇ ਆਪ ਇਲੈਕਸ਼ਨ ਇੱਥੋਂ ਲੜ ਕੇ ਭਾਵੇਂ 32,000 ਵੋਟ ਲੈ ਗਿਆ, ਮੁੜ ਕੇ ਚੰਡੀਗੜ੍ਹੋਂ ਵਾਪਸ ਆ ਕੇ ਵਰਕਰਾਂ ਦਾ ਧੰਨਵਾਦ ਕਰਨ ਲਈ ਨਹੀਂ ਸਮਝਿਆ। ਅੱਜ ਆਪਣਾ ਫੋਨ ਨੰਬਰ ਸਾਰੇ ਹਲਕੇ 'ਚ ਕਹਿੰਦਾ ਮੇਰਾ ਫੋਨ ਮੇਰੇ ਨਾਲ ਰਹਿੰਦਾ, ਜਦੋਂ ਮਰਜ਼ੀ ਮੈਨੂੰ ਫੋਨ ਕਰ ਲਓ। ਤਾਂ ਤੁਸੀਂ ਤਾਂ ਗਵਾਹ ਕਿ ਫੋਨ ਛੱਡੋ, ਕੀ ਤੁਹਾਡਾ ਚੱਕਦਾ ਸੀ, ਘਰ ਦੇ ਅੰਦਰ ਤੁਹਾਡੇ ਨੇੜੇ ਤੱਕ ਨਹੀਂ ਕਿਤੇ ਲੱਗਿਆ। ਜਿਹਦੇ ਕਰਕੇ ਪਹਿਲੀ ਵਾਰੀ ਮੈਂ ਤਾਂ ਇਤਿਹਾਸ 'ਚ ਦੇਖਿਆ ਹੈ ਜਿੱਥੇ ਹਲਕੇ ਦੇ ਮੋਤਵਾਰ 500 ਬੰਦੇ, ਹਰ ਪਿੰਡ ਦੇ ਬੰਦੇ, ਮੈਂ ਤਾਂ ਇੱਥੇ ਨਹੀਂ, ਮੈਂ ਤਾਂ ਪਾਰਲੀਮੈਂਟ ਸੈਸ਼ਨ ਚੱਲ ਰਿਹਾ ਸੀ, ਜਾ ਕੇ ਸੁਖਬੀਰ ਜੀ ਦੇ ਬੂਹੇ ਸਾਹਮਣੇ ਧਰਨਾ ਮਾਰਿਆ ਕਿ ਅੱਜ ਅਸੀਂ ਮੁੜ ਕੇ ਨਹੀਂ ਜਾਵਾਂਗੇ, ਸੁਖਬੀਰ ਜੀ ਫੈਸਲਾ ਲੈਣਾ ਪਊਗਾ, ਜਾਂ ਇਹਨੂੰ ਕੱਢੋ ਜਾਂ ਸਾਨੂੰ ਸਾਰਿਆਂ ਨੂੰ ਕੱਢ ਦਿਓ। ਤੇ ਮੈਂ ਧੰਨਵਾਦ ਕਰਦੀ ਹਾਂ ਉਹਨਾਂ ਦਾ, ਵਰਕਰਾਂ ਦਾ, ਜਿਨ੍ਹਾਂ ਨੇ ਆਪ ਦੇ ਮਨ ਦੀ ਭਾਵਨਾਵਾਂ ਸਾਹਮਣੇ ਰੱਖ ਕੇ ਤੇ ਪ੍ਰਧਾਨ ਸਾਹਿਬ ਨੇ ਫੈਸਲਾ ਲਿੱਤਾ ਤੇ ਅੱਜ ਤੁਹਾਡੇ ਸਾਰਿਆਂ ਦਾ ਖਹਿੜਾ ਛੱਡਿਆ ਗਿਆ। ਤੇ ਇੱਕ ਵਾਰ ਫੇਰ ਜਿਹੜੀ ਇਹ ਪਰਿਵਾਰ ਦੇ ਵਿੱਚ ਤੁਹਾਡੇ ਤੇ ਸਾਡੇ ਵਿੱਚ ਜਿਹੜੀ ਦੂਰੀਆਂ ਬਣਾ ਦਿੱਤੀਆਂ ਸੀਗੀਆਂ, ਇਹ ਦੂਰੀਆਂ ਹਮੇਸ਼ਾ ਵਾਸਤੇ ਦੂਰ ਹੋਈਆਂ। ਆ ਕੇ ਪਰਿਵਾਰ ਨੇ ਇੱਥੇ ਸਾਡੀ ਪਾਰਟੀ ਨੇ ਆਪਣੇ ਦਫ਼ਤਰ ਖੋਲੇ ਨੇ ਤੇ ਮੈਂ ਤੁਹਾਨੂੰ ਵਿਸ਼ਵਾਸ ਦਿਲਾਇਆ ਕਿ ਇਸ ਹਲਕੇ ਨੂੰ ਪਰਿਵਾਰ ਖੁਦ ਦੇਖੂਗਾ।
ਤੇ ਮੈਂ ਅੱਜ ਰਵੀਪ੍ਰੀਤ ਜੀ ਤੁਹਾਨੂੰ ਆ ਬੇਨਤੀ ਕਰਦੀ ਹਾਂ, ਇਸ ਹਲਕੇ ਦੇ ਲੋਕੀ ਗੁੱਟਾਂ 'ਚ ਵੰਡੇ ਹੋਏ ਨੇ। ਮੈਨੂੰ ਆ ਕੇ ਕਹਿੰਦੇ ਸੀ ਅਸੀਂ ਅਕਾਲੀ ਦਲ ਦੇ ਨਾਲ ਜੁੜੇ ਹਾਂ, ਸਾਡੀ ਰੂਹ ਅਕਾਲੀ ਦਲ ਦੀ ਹੈ, ਸਾਡੇ ਖੂਨ 'ਚ ਅਕਾਲੀ ਦਲ, ਸਾਡੇ ਪੀੜ੍ਹੀ ਦਰ ਪੀੜ੍ਹੀ ਅਕਾਲੀ ਦਲ ਦੇ ਨਾਲ ਜੁੜੇ ਹਾਂ। ਕਦੇ ਸਾਨੂੰ ਕੋਈ ਕਿਸੇ ਦੇ ਨਾਲ ਜੋੜ ਦਿੰਦਾ, ਕਦੇ ਆਹ ਗੁੱਟ, ਕਦੇ ਉਹ ਗੁੱਟ। ਤੇ ਮੈਂ ਇਹਨਾਂ ਨੂੰ ਕਿਹਾ ਸੀ ਕੋਈ ਗੁੱਟ ਨਹੀਂ, ਇੱਕ ਗੁੱਟ ਹੋਊਗਾ, ਉਹ ਤਕੜੀ ਦਾ ਗੁੱਟ ਹੋਊਗਾ, ਸ਼੍ਰੋਮਣੀ ਅਕਾਲੀ ਦਲ ਦਾ ਗੁੱਟ ਹੋਊਗਾ। ਅੱਜ ਮੈਂ ਜਿੱਥੇ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਵੀ ਭਾਜਪਾ ਦਾ ਗੁੱਟ ਛੱਡ ਕੇ ਉਹਨੂੰ ਭੰਗ ਕਰਕੇ ਅਕਾਲੀ ਦਲ ਵਿੱਚ ਸ਼ਾਮਿਲ ਹੋਏ ਹੋ। ਆਓ ਛੋਟੇ ਵੀਰ, ਇਕੱਠੇ ਹੋ ਕੇ ਇਹ ਗੁੱਟਬਾਜ਼ੀ ਨੂੰ ਖਤਮ ਕਰਕੇ ਇਸ ਮਹਾਨ ਤਖਤ ਦੀ ਧਰਤੀ 'ਤੇ, ਪੰਥਕ ਧਰਤੀ 'ਚ ਇਹ ਪੰਥ ਦਾ ਝੰਡਾ ਇਹੋ ਜਿਹਾ ਮਜ਼ਬੂਤ ਕਰੀਏ ਤੇ ਨਾ ਕੋਈ 84 ਦੇ ਕਤਲੇਆਮ ਕਰਨ ਵਾਲੇ, ਢਹਿ ਢੇਰੀ ਅਕਾਲ ਸਾਹਿਬ ਨੂੰ ਕਰਨ ਵਾਲੇ ਸੁਪਨਾ ਵੀ ਨਾ ਦੇਖ ਸਕਣ। ਝਾੜੂ ਤਾਂ ਛੱਡੋ, ਜਿਹਦੇ ਹੱਥ 'ਚ ਗੁਰੂ ਸਾਹਿਬ ਨੇ ਤਲਵਾਰਾਂ ਫੜਾਈਆਂ ਨੇ, ਇਹ ਝਾੜੂ ਨੂੰ ਵੀ ਕੱਢ ਕੇ ਇੱਥੇ ਤਕੜੀ ਤਕੜੀ ਕਰਕੇ ਪੰਥ ਦੀ ਝੰਡਾ ਬੁਲੰਦ ਰੱਖੀਏ।